ਕਿ ਕੇਰਲ ਦੀ ਰਹਿਣ ਵਾਲੀ ਸੀ। ਜਾਮਨ ਦੇਸ਼ ਦੇ ਵਿੱਚ ਉਸ ਨੂੰ ਕੱਲ੍ਹ ਨੂੰ ਇੱਕ ਕੰਬਲ ਦੇ ਵਿੱਚ ਲਪੇਟ ਕੇ ਗੋਲੀਆਂ ਮਾਰ ਕੇ ਮੌਤ ਦੇ ਘਾਟ ਹੈ ਜਿਹੜਾ ਉਤਾਰ ਦਿੱਤਾ ਜਾਵੇਗਾ। ਇਹ ਸਜ਼ਾ ਉਸ ਲੜਕੀ ਨੂੰ ਕਿਉਂ ਹੋਈ ਤੇ ਇਸ ਦੇ ਪਿੱਛੇ ਦੇ ਕੀ ਕਾਰਨ ਸਨ, ਆਪਾਂ ਵਿਸਥਾਰ ਸੇ ਤੁਹਾਡੇ ਨਾਲ ਜਿਹੜੇ ਸਾਂਝੇ ਕਰਾਂਗੇ ਜੀ। ਕੇਰਲ ਦੀ ਰਹਿਣ ਵਾਲੀ ਇਹ ਲੜਕੀ ਜੀ ਇੱਕ ਨਰਸਿੰਗ ਦਾ ਕੋਰਸ ਕਰਦੀ ਹੁੰਦੀ ਹੈ ਤੇ ਜਦੋਂ ਇਹਦੀ ਨਰਸਿੰਗ ਦੀ ਪੜ੍ਹਾਈ ਪੂਰੀ ਹੋ ਜਾਂਦੀ ਹੈ ਤੇ ਇੱਥੇ ਕੋਈ ਜੌਬ ਵਗੈਰਾ ਦੇਖਦੀ ਹੈ। ਇਹਨੂੰ ਜੌਬ ਤਾਂ ਮਿਲ ਜਾਂਦੀ ਹੈ, ਪਰ ਇਹਨੂੰ ਪੈਸੇ ਆ ਜਿਹੜੇ ਬਹੁਤ ਘੱਟ ਮਿਲਦੇ ਨੇ। ਉਸ ਦੇ ਚੱਲਦੇ ਜੀ ਇਹ ਫੋਰਨ ਜਾਣ ਦਾ ਪ੍ਰੋਗਰਾਮ ਬਣਾਉਂਦੀ ਹੈ। ਉੱਥੇ ਚਲੀ ਵੀ ਜਾਂਦੀ ਹੈ ਜਾਮਨ ਦੇਸ਼ ਦੇ ਵਿੱਚ ਤੇ ਇੱਕ ਹਸਪੀਟਲ ਦੇ ਵਿੱਚ ਇਹਨੂੰ ਜੌਬ ਮਿਲ ਜਾਂਦੀ ਹੈ, ਨੌਕਰੀ ਕਰਦੀ। ਫਿਰ ਕੁਝ ਦੇਰ ਉੱਥੇ ਰਹਿਣ ਤੋਂ ਬਾਅਦ ਇਹ ਕੇਰਲਾ ਵਾਪਸ ਆਉਂਦੀ ਹੈ। ਇੱਥੇ ਆ ਕੇ ਜੀ ਇਹ ਟੌਮੀ ਥਾਮਸ ਨਾਮ ਦੇ ਇੱਕ ਲੜਕੇ ਨਾਲ ਵਿਆਹ ਕਰਾਉਂਦੀ ਹੈ, ਜੋ ਕਿ ਟੈਕਸੀ ਵਗੈਰਾ ਚਲਾਉਣ ਦਾ ਕੰਮ ਜਿਹੜਾ ਕਰਦਾ ਸੀ। ਫਿਰ ਇਹ ਆਪਣੇ ਪਤੀ ਨਾਲ ਗੱਲ ਕਰਦੀ ਵੀ ਤੁਸੀਂ ਵੀ ਮੇਰੇ ਨਾਲ ਵਿਦੇਸ਼ ਚੱਲੋ, ਵੀ ਉੱਥੇ ਪੈਸਾ ਵਧੀਆ ਬਣਦਾ। ਚਲੋ ਜੀ, ਉੱਥੇ ਉਹ ਬਿਜਲੀ ਵਗੈਰਾ ਠੀਕ ਕਰਨ ਦਾ ਕੰਮ ਕਰਦਾ ਹੁੰਦਾ ਜਿਹੜਾ ਇਹਦੇ ਘਰ ਵਾਲਾ ਹੁੰਦਾ, ਤੇ ਇਹ ਆਪਦੀ ਹਸਪਤਾਲ 'ਚ ਜਿਹੜੀ ਨੌਕਰੀ ਹੈ ਜਾਰੀ ਰੱਖਦੀ ਹੈ। ਇਸ ਦੇ ਵਿੱਚ ਜਾਮਨ ਦੇ ਵਿੱਚ ਜੀ ਥੋੜ੍ਹੇ ਜਿਹੇ ਯੁੱਧ ਵਰਗਾ ਮਾਹੌਲ ਜਿਹੜਾ ਬਣ ਜਾਂਦਾ। ਉੱਥੇ ਇੱਕ ਬੇਟੀ ਨੂੰ ਜਨਮ ਦਿੰਦੀ ਆ ਆਪਦੇ। ਜਦੋਂ ਮਾਹੌਲ ਤਣਾਅਪੂਰਨ ਬਣ ਜਾਂਦਾ ਹੈ ਜੀ, ਤੇ ਇਸ ਦਾ ਪਤੀ ਇਹਨੂੰ ਕਹਿੰਦਾ ਵੀ ਆਪਾਂ ਇੰਡੀਆ ਵਾਪਸ ਚੱਲੀਏ, ਪਰ ਇਹਦੇ ਸਿਰ ਤੇ ਤਾਂ ਫੋਰਨ ਦਾ ਜਿਹੜਾ ਭੂਤ ਸੀ ਉਹ ਸਵਾਰ ਸੀ ਤੇ ਇਹ ਵਾਪਸ ਜਾਣ ਤੋਂ ਮਨਾ ਕਰ ਦਿੰਦੀ ਹੈ ਵੀ ਮੈਂ ਇੰਡੀਆ ਵਾਪਸ ਆ ਜਿਹੜਾ ਨਹੀਂ ਜਾਊਂਗੀ। ਇਸ ਦਾ ਪਤੀ ਇਸ ਆਪਣੀ ਬੇਟੀ ਨੂੰ ਲੈ ਕੇ, ਇਹਦੀ ਛੋਟੀ ਜਿਹੀ ਬੇਟੀ ਹੁੰਦੀ ਹੈ ਜੀ 1.5 ਕੁ ਮਹੀਨੇ ਦੀ, ਉਹਨੂੰ ਲੈ ਕੇ ਕੇਰਲਾ ਵਾਪਸ ਆ ਜਾਂਦਾ, ਪਰ ਇਹ ਉੱਥੇ ਹੀ ਜੌਬ ਹੈ ਜਿਹੜੀ ਕਰਦੀ ਰਹਿੰਦੀ ਹੈ। ਉੱਥੇ ਜੀ ਇੱਥੇ ਹਸਪਤਾਲ ਦੇ ਵਿੱਚ ਇੱਕ ਮਰੀਜ਼ ਮਹਿੰਦੀ ਨਾਂ ਦਾ ਮੁੰਡਾ ਆਪਣੇ ਪਰਿਵਾਰ ਦੇ ਨਾਲ ਦਵਾਈ ਵਗੈਰਾ ਲੈਣ ਆਉਂਦਾ ਸੀ। ਉੱਥੇ ਇਹਦੀ ਮੁਲਾਕਾਤ ਹੁੰਦੀ ਹੈ। ਉਹ ਇਹਨੂੰ ਪੁੱਛਦਾ ਵੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਇਹ ਕਹਿੰਦੀ ਹੈ ਮੈਂ ਇੰਡੀਆ ਦੀ ਹਾਂ। ਮਹਿੰਦੀ ਕਹਿੰਦਾ ਵੀ ਮੈਂ ਇੰਡੀਆ ਜਿਹੜਾ ਘੁੰਮਣਾ ਚਾਹੁੰਦਾ। ਇਹ ਕਹਿੰਦੀ ਵੀ ਮੈਂ ਤੈਨੂੰ ਇੰਡੀਆ ਤਾਂ ਘੁਮਾ ਦੂੰਗੀ, ਪਰ ਮੈਨੂੰ ਵੀ ਤੁਹਾਡੀ ਹੈਲਪ ਦੀ ਸਖਤ ਲੋੜ ਹੈ। ਜਾਮਨ ਦੇਸ਼ ਦਾ ਕਾਨੂੰਨ ਹੈ ਜੀ, ਉੱਥੇ ਬਾਹਰਲੇ ਦੇਸ਼ ਦਾ ਬੰਦਾ ਜਾਂ ਕਿਸੇ ਵੀ ਕੰਟਰੀ ਦਾ ਬੰਦਾ ਜੌਬ ਵਗੈਰਾ ਤਾਂ ਕਰ ਸਕਦਾ, ਪਰ ਉੱਥੇ ਜਾ ਕੇ ਬਿਜ਼ਨਸ ਨਹੀਂ ਕਰ ਸਕਦਾ ਆਪਣਾ। ਤੇ ਇਹ ਦੱਸਦੀ ਹੈ ਵੀ ਤੁਹਾਨੂੰ ਤਾਂ ਤੁਹਾਡੇ ਦੇਸ਼ ਦੇ ਕਾਨੂੰਨ ਦਾ ਪਤਾ ਹੈ ਵੀ ਤੇ ਮੈਂ ਇੱਥੇ ਬਿਜ਼ਨਸ ਨਹੀਂ ਕਰ ਸਕਦੀ, ਤੇ ਮੈਂ ਚਾਹੁੰਦੀ ਹਾਂ ਵੀ ਇੱਥੇ ਮੈਂ ਆਪਣਾ ਕੋਈ ਕਲੀਨਿਕ ਖੋਲ੍ਹ ਲਾਂ, ਜਿਸ ਤੋਂ ਆਮਦਨ ਹੈ ਜਿਹੜੀ ਕਾਫੀ ਹੋਊਗੀ, ਤੇ ਤੁਸੀਂ ਮੇਰੀ ਮਦਦ ਕਰ ਦਿਓ। ਉਹ ਮੁੰਡਾ ਹਾਮੀ ਭਰ ਦਿੰਦਾ। ਉਹ ਕਹਿੰਦਾ ਵੀ ਪਹਿਲਾਂ ਮੈਨੂੰ ਤੂੰ ਇੰਡੀਆ ਘੁਮਾ। ਇੰਨੇ ਇਹਦੀ ਬੇਟੀ ਦਾ ਨਾਮਕਰਨ ਹੁੰਦਾ ਜੀ, ਇੱਧਰ ਇੰਡੀਆ ਦੇ ਵਿੱਚ ਰੱਖਿਆ। ਇਹ ਉਹ ਮੁੰਡੇ ਨੂੰ ਨਾਲ ਲੈ ਕੇ ਇੰਡੀਆ ਆ ਜਾਂਦੀ ਹੈ। ਮਹੀਨਾ ਇਹ ਘੁਮਾਉਂਦੀ ਹੈ ਜੀ ਇੰਡੀਆ ਦਾ ਹਨਾ, ਤਾਜ ਮਹਿਲ ਵਗੈਰਾ ਟੋਟਲ ਚੀਜ਼ਾਂ ਉਹਨੂੰ ਦਿਖਾਉਂਦੀ ਹੈ ਇਹ। ਉਸ ਤੋਂ ਬਾਅਦ ਇਹ ਵਾਪਸ ਚਲੀ ਜਾਂਦੀ ਹੈ ਜਾਮਨ ਦੇ ਵਿੱਚ। ਜਦੋਂ ਇਹ ਵਾਪਸ ਜਾਂਦੀ ਹੈ ਤੇ ਉੱਥੇ ਜਾ ਕੇ ਉਹ ਮੁੰਡਾ ਆਪਣਾ ਵਾਅਦਾ ਜਿਹੜਾ ਪੂਰਾ ਕਰਦਾ।
ਇਹਦੀ ਕਲੀਨਿਕ ਖੋਲ੍ਹਣ ਦੇ ਵਿੱਚ ਮਦਦ ਕਰਦਾ ਹੈ ਜੀ, ਇਹਨੂੰ ਲਾਇਸੈਂਸ ਵਗੈਰਾ ਲੈ ਕੇ ਦਿੰਦਾ ਹੈ ਤੇ ਉਹਦੇ ਲਈ ਇਹਦੇ ਕਾਗਜ਼ ਪੱਤਰ ਚਾਹੀਦੇ ਹੁੰਦੇ ਆ ਜੀ। ਤੇ ਉਹ ਇਹ ਕੁੜੀ ਦੇ ਕਾਗਜ਼ ਪੱਤਰ ਆ ਜਿਹੜੇ ਲੈ ਲੈਂਦਾ, ਪਾਸਪੋਰਟ, ਵੀਜ਼ਾ ਹਨਾ, ਤੇ ਹੋਰ ਵੀ ਡਾਕੂਮੈਂਟ ਇਹ ਤੋਂ ਲੈ ਲੈਂਦਾ। ਤੇ ਮਹਿੰਦੀ ਜਿਹੜਾ ਮੁੰਡਾ ਹੁੰਦਾ ਹੈ ਜੀ, ਉਹ ਕੀ ਕਰਦਾ, ਜਦੋਂ ਇਹਨੂੰ ਕਾਗਜ਼ ਪੱਤਰ ਹਸਪੀਟਲ ਦੇ ਬਣਾ ਕੇ ਦਿੰਦਾ ਹੈ, ਉਹਦੇ ਵਿੱਚ 70% ਇਹਦਾ ਤੇ 30% ਦਾ ਪ੍ਰੋਫਿਟ ਹੈ ਜਿਹੜਾ ਉਹ ਆਪਣੇ ਨਾਲ ਸ਼ੋਅ ਕਰ ਲੈਂਦਾ ਹੈ ਐਗਰੀਮੈਂਟ ਦੇ ਵਿੱਚ। ਜਦੋਂ ਇਹ ਗੱਲ ਨਿਮਿਸ਼ਾ ਨੂੰ ਪਤਾ ਲੱਗਦੀ ਤਾਂ ਬਹੁਤ ਜ਼ਿਆਦਾ ਮਤਲਬ ਔਖੀ ਹੁੰਦੀ ਹੈ ਮਹਿੰਦੀ ਤੇ ਵੀ ਤੂੰ ਇਹ ਚੰਗਾ ਨਹੀਂ ਕੀਤਾ, ਵੀ ਮੈਂ ਤੈਨੂੰ 30% ਪ੍ਰੋਫਿਟ ਕਿਉਂ ਦੇਵਾਂ, ਹਸਪੀਟਲ ਮੇਰਾ ਵੀ ਤੂੰ ਸਿਰਫ ਇੱਕ ਹੈਲਪ ਕੀਤੀ ਹੈ, ਮੈਂ ਵੀ ਤੈਨੂੰ ਕਿਹਾ ਸੀ ਵੀ ਇੰਡੀਆ ਘੁਮਾਉਣ ਲੈ ਕੇ ਜਾਊਂਗੀ। ਇਸ ਗੱਲ ਤੋਂ ਜੀ ਇਹ ਗੁੱਸੇ ਹੋ ਜਾਂਦੀ ਹੈ ਇਹਦੇ ਨਾਲ ਤੇ ਪਰ ਇਹਦਾ ਪਾਸਪੋਰਟ ਵਗੈਰਾ ਜਿਹੜਾ ਉਹਦੇ ਕੋਲ ਹੁੰਦਾ ਹੈ ਤੇ ਕੁਝ ਕਰ ਨਹੀਂ ਸਕਦੀ। ਉਸ ਤੋਂ ਬਾਅਦ ਇਹ ਤੇ ਇਹਦੀ ਸਹੇਲੀ ਜੀ ਉੱਥੇ ਜਾ ਕੇ ਪੁਲਿਸ ਦੇ ਵਿੱਚ ਕੰਪਲੇਨ ਕਰਦੀ ਹੈ ਮਹਿੰਦੀ ਦੇ ਖਿਲਾਫ, ਜਿਸ ਦੇ ਚੱਲਦੇ ਇਹਦੇ ਹਸਪੀਟਲ ਦਾ ਜੋ ਵੀ ਐਗਰੀਮੈਂਟ ਸੀ ਪੁਲਿਸ ਇਹਨੂੰ ਦਵਾ ਦਿੰਦੀ ਹੈ। ਹੁਣ ਇਹਦੇ ਕੁਝ ਕਾਗਜ਼ ਪੱਤਰ ਜਿਵੇਂ ਪਾਸਪੋਰਟ ਤੇ ਵੀਜ਼ਾ ਵਗੈਰਾ ਸੀ, ਉਹ ਮਹਿੰਦੀ ਕੋਲ ਰਹਿ ਜਾਂਦਾ, ਉਹ ਇਹਨੂੰ ਦੇਣ ਤੋਂ ਇੱਕ ਨਾ ਮਤਲਬ ਕੋਰੀ ਨਾ ਹੀ ਕਰ ਦਿੰਦਾ ਹੈ। ਫਿਰ ਇਹ ਹਸਪਤਾਲ ਦੇ ਵਿੱਚ ਕੰਮ ਕਰਦੀ ਰਹਿੰਦੀ ਹੈ। ਇਹ ਤੇ ਇਹਦੀ ਸਹੇਲੀ ਦੋਨੇ ਪਲਾਨ ਬਣਾਉਂਦੀਆਂ ਜੀ ਵੀ ਆਪਾਂ ਮਹਿੰਦੀ ਨੂੰ ਬੇਹੋਸ਼ ਦਾ ਇੰਜੈਕਸ਼ਨ ਲਾ ਦਾਂਗੇ, ਉਹ ਬੇਹੋਸ਼ ਹੋ ਜਾਊਗਾ, ਫਿਰ ਆਪਾਂ ਕੀ ਕਰਨਾ ਹੈ ਵੀ ਉਹਦੇ ਘਰੇ ਜਾ ਕੇ ਤਲਾਸ਼ੀ ਲੈ ਲਾਂਗੇ ਤੇ ਆਪਾਂ ਆਪਣੇ ਡਾਕੂਮੈਂਟ ਹੈ ਜਿਹੜੇ ਚੱਕ ਲਿਆਵਾਂਗੇ। ਇਹ ਐਵੇਂ ਹੀ ਕਰਦੀਆਂ ਜੀ। ਜਦੋਂ ਉਹਦੇ ਬੇਹੋਸ਼ ਦਾ ਇੰਜੈਕਸ਼ਨ ਲਗਾਉਂਦੀਆਂ ਤਾਂ ਉਹਦੀ ਡੋਜ਼ ਥੋੜੀ ਜਿਹੀ ਵੱਧ ਹੋ ਜਾਂਦੀ ਹੈ ਤੇ ਜਿਸ ਦੇ ਨਾਲ ਮਹਿੰਦੀ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਜੀ ਇਹ ਕੀ ਕਰਦੀਆਂ, ਆਪਦਾ ਗੁਨਾਹ ਛੁਪਾਉਣ ਲਈ ਉਹ ਲਾਸ਼ ਦੇ ਟੁਕੜੇ ਕਰਦੀਆਂ। ਟੁਕੜੇ ਟੁਕੜੇ ਕਰਕੇ ਲਾਸ਼ ਨੂੰ ਆਪਦੀ ਸਹੇਲੀ ਦੀ ਮਦਦ ਦੇ ਨਾਲ ਇਹ ਲਾਸ਼ ਨੂੰ ਇੱਕ ਪਾਣੀ ਵਾਲੀ ਟੈਂਕੀ ਦੇ ਵਿੱਚ ਸੁੱਟ ਦਿੰਦੀ ਹੈ। ਕਾਫੀ ਦਿਨਾਂ ਬਾਅਦ, ਹੁਣ ਬਾਹਰਲੇ ਦੇਸ਼ਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਨਾ ਕਾਨੂੰਨ ਕਿੰਨੇ ਸਖਤ ਹੁੰਦੇ ਆ, ਲਾਸ਼ ਬਰਾਮਦ ਕਰਕੇ ਇਹਨਾਂ ਨੂੰ ਫੜ ਲਿਆ ਜਾਂਦਾ ਦੋਨਾਂ ਜਣੀਆਂ ਨੂੰ। ਹੁਣ ਜਾਮਨ ਦੇਸ਼ ਦੇ ਵਿੱਚ ਇੱਕ ਸ਼ਰੀਆ ਕਾਨੂੰਨ ਹੈ ਜਿਹੜਾ ਉਹ ਲਾਗੂ ਹੈ ਵੀ ਮੌਤ ਦੇ ਬਦਲੇ ਮੌਤ, ਖੂਨ ਦੇ ਬਦਲੇ ਖੂਨ, ਜਿਸ ਦੇ ਤਹਿਤ ਹੀ ਇਹ ਤੇ ਕੇਸ ਚੱਲਦਾ ਤੇ ਅਦਾਲਤ ਇਹਨੂੰ ਮੌਤ ਦੀ ਸਜ਼ਾ ਸੁਣਾਉਂਦੀ ਹੈ ਵੀ ਇਹਨੂੰ ਇੱਕ 16 ਜੁਲਾਈ ਨੂੰ 2025 ਨੂੰ ਵੀ ਕੰਬਲ ਦੇ ਵਿੱਚ ਲਪੇਟ ਕੇ ਗੋਲੀਆਂ ਮਾਰ ਕੇ ਇਸ ਦੀ ਹੱਤਿਆ ਜਿਹੜੀ ਕਰ ਦੇਣੀ ਹੈ। ਉਸ ਤੋਂ ਬਾਅਦ ਜੀ ਇੰਡੀਆ ਵਾਲਾ ਪਰਿਵਾਰ ਇਹਦਾ ਜਾਮਨ ਦੇਸ਼ ਇਹਨੂੰ ਬਚਾਉਣ ਲਈ ਪਹੁੰਚ ਜਾਂਦਾ ਤੇ ਕਈ ਸੰਸਥਾਵਾਂ ਵੀ ਇਹਨਾਂ ਦੀ ਮਦਦ ਲਈ ਅੱਗੇ ਆਉਂਦੀਆਂ। ਸਾਰਿਆਂ ਤੋਂ ਪਹਿਲਾਂ ਇਹਦੀ ਫਾਈਲ ਰਾਸ਼ਟਰਪਤੀ ਨੂੰ ਭੇਜੀ ਜਾਂਦੀ ਹੈ ਵੀ ਇਹਦੀ ਇੱਕ ਬੱਚੀ ਹੈ ਜੀ ਛੋਟੀ, ਜਿਸ ਨੂੰ ਮਾਂ ਦੀ ਜ਼ਰੂਰਤ ਹੈ, ਵੀ ਮਾਫ ਕੀਤਾ ਜਾਵੇ ਇਹਨੂੰ। ਪਰ ਰਾਸ਼ਟਰਪਤੀ ਜੀ ਇਹਦੀ ਅਪੀਲ ਹੈ ਬਿਲਕੁਲ ਖਾਰਜ ਹੀ ਕਰ ਦਿੰਦਾ, ਨਾ ਤਾਂ ਮਤਲਬ ਉਹ ਸਜ਼ਾ ਘਟਾਉਂਦਾ ਹੈ, ਨਾ ਹੀ ਮਾਫ ਕਰਦਾ। ਉਸ ਤੋਂ ਬਾਅਦ ਵੀ ਇਹ ਹਾਈ ਕੋਰਟ ਵਗੈਰਾ ਦੇ ਵਿੱਚ ਅਪੀਲ ਪਾਉਂਦੀ ਹੈ, ਪਰ ਕਿਤੇ ਵੀ ਇਹਦੀ ਜਿਹੜੀ ਅਪੀਲ ਆ ਨਹੀਂ ਸੁਣੀ ਜਾਂਦੀ। ਇਹਦੇ ਕੋਲੇ 6 ਮਹੀਨਿਆਂ ਦਾ ਸਮਾਂ ਸੀਗਾ ਜਿਹੜਾ ਖਤਮ ਹੋ ਚੁੱਕਿਆ ਤੇ ਹੁਣ ਦਿਨ ਇਹਦੇ ਕੋਲੇ ਅੱਜ ਦਾ ਤੇ ਅੱਜ ਦੀ ਰਾਤ ਰਹਿ ਗਈ।
ਹੁਣ ਇਹਦੇ ਵਿੱਚ ਇਹਦੀ ਸਜ਼ਾ ਜਿਹੜੀ, ਉਸ ਜਿਹੜਾ ਮੁੰਡਾ ਮਰਿਆ ਮਹਿੰਦੀ, ਉਹਦਾ ਪਰਿਵਾਰ ਇਹਨੂੰ ਮਾਫ ਕਰ ਸਕਦਾ ਹੈ। ਤੇ ਇਹਦੇ ਪਰਿਵਾਰ ਨੇ ਉਹਦੇ ਅੱਗੇ, ਮਹਿੰਦੀ ਪਰਿਵਾਰ ਅੱਗੇ ਤਿੰਨ ਆਫਰ ਰੱਖੇ ਸੀ ਵੀ ਜੇ ਤੁਸੀਂ ਦੁਬਈ ਜਾਂ ਅਬੂ ਧਾਬੀ ਦੇ ਵਿੱਚ ਪੱਕੇ ਤੌਰ ਤੇ ਰਹਿਣਾ ਚਾਹੁੰਦੇ ਹੋ ਤਾਂ ਵੀ ਜਿੰਨਾ ਵੀ ਖਰਚਾ ਆਊਗਾ ਤੇ ਇਸ ਦੇ ਪਰਿਵਾਰ ਵਾਲੇ ਦੇਣਗੇ। ਇਹ ਪੈਸਾ ਜਿਹੜੀਆਂ ਇੰਡੀਆ ਦੀਆਂ ਕੁਝ ਸੰਸਥਾਵਾਂ ਨੇ ਇਹਦੇ ਪਰਿਵਾਰ ਨੂੰ ਦੇਣਾ ਸੀ ਤਾਂ ਕਿ ਉਹ ਅੱਗੇ ਦੇ ਸਕਣ। ਜੇ ਤੁਹਾਡੇ ਵੀ ਪਰਿਵਾਰ ਦੇ ਵਿੱਚ ਕੋਈ ਵੀ ਬਿਮਾਰ ਹੁੰਦਾ, ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਜਿਹੜਾ ਉਹਦਾ ਇਲਾਜ ਹੈ ਫ੍ਰੀ ਕਰਵਾ ਸਕਦੇ ਹੋ, ਸਾਰਾ ਖਰਚਾ ਹੈ ਇਸ ਲੜਕੀ ਦੇ ਪਰਿਵਾਰ ਵੱਲੋਂ ਕੀਤਾ ਜਾਊਗਾ। ਤੀਜਾ ਆਫਰ ਉਹ ਉਸ ਪਰਿਵਾਰ ਨੂੰ ਦਿੱਤਾ ਸੀਗਾ ਵੀ 1 ਲੱਖ ਅਮਰੀਕੀ ਡਾਲਰ ਆ ਜਿਹੜਾ ਉਹ ਪਰਿਵਾਰ ਨੂੰ ਦਿੱਤਾ ਜਾਣਾ ਸੀ, ਪਰ ਉਹ ਤਿੰਨੇ ਆਫਰ ਹੀ ਰਿਜੈਕਟ ਕਰ ਦਿੰਦਾ ਪਰਿਵਾਰ ਮਹਿੰਦੀ ਦਾ ਤੇ ਉਹ ਸਜ਼ਾ ਜਿਹੜੀ ਬਰਕਰਾਰ ਆ। ਹੁਣ ਕੱਲ੍ਹ ਨੂੰ ਇਹਨੂੰ ਕੰਬਲ ਦੇ ਵਿੱਚ ਲਪੇਟ ਕੇ ਜਿਹੜੀ ਸਜ਼ਾ ਦਿੱਤੀ ਜਾਵੇਗੀ ਤੇ ਇਹਦੇ ਕੋਲੇ ਸਿਰਫ ਅੱਜ ਦਾ ਤੇ ਰਾਤ ਦਾ ਸਮਾਂ ਹੀ ਹੋ ਸਕਦਾ ਵੀ ਉਸ ਲੜਕੇ ਦੇ ਪਰਿਵਾਰ ਦਾ ਦਿਲ ਹੈ ਜਿਹੜਾ ਨਰਮ ਪੈ ਜੇ ਤੇ ਇਹਨੂੰ ਮਾਫ ਕਰ ਦੇਣ ਤੇ ਇਹ ਇੰਡੀਆ ਵਾਪਸ ਆ ਸਕੇ, ਜਾਂ ਫਿਰ ਹੁਣ ਇਹਨੂੰ ਸਜ਼ਾ ਜਿਹੜੀ ਅੱਜ ਦੀ ਤੇ ਰਾਤ ਇਹਦੇ ਕੋਲ ਹੈਗੀ ਨੇ, ਹਨਾ, ਕਿਉਂਕਿ ਸਾਰੀਆਂ ਸੰਸਥਾਵਾਂ ਤੇ ਇਹਦੇ ਮਾਂ ਪਿਓ ਨੇ ਜੋ ਵੀ ਪਰਿਵਾਰ ਨਾਲ ਰਾਬਤਾ ਕਾਇਮ ਕਰਕੇ ਬੇਨਤੀ ਕੀਤੀ ਸੀ, ਸਾਰੀ ਬਿਲਕੁਲ ਬੇਅਰਥ ਗਈ ਹੈ ਜੀ। ਇਹ ਸੀਗੀ ਜੀ ਕੇਰਲਾ ਦੀ ਜਿਹੜੀ ਕੁੜੀ ਨੂੰ ਜਾਮਨ ਦੇਸ਼ ਦੇ ਵਿੱਚ ਮੌਤ ਦੀ ਸਜ਼ਾ ਸੁਣਾਈ ਗਈ ਹੈ, ਉਸ ਦੀ ਅਸਲ ਕਹਾਣੀ। ਤੇ ਤੁਸੀਂ ਆਪਣੇ ਕੀਮਤੀ ਵਿਚਾਰ ਇਸ ਦੇ ਬਾਰੇ ਜੋ ਵੀ ਨੇ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਆ ਜਿਹੜੀ ਜ਼ਰੂਰ ਸ਼ੇਅਰ ਕਰਿਓ ਜੀ, ਦੇ ਕੇ ਜਾਇਓ। ਤੇ ਦੂਜੀ ਆਪਣੀ ਗੱਲ ਸੀਗੀ ਬਾਬਾ ਫੌਜਾ ਸਿੰਘ, ਜੋ ਕਿ ਮੈਰਾਥਨ ਦੌੜ ਦੇ ਵਿੱਚ ਨਾ ਕਾਫੀ ਵਾਰ ਹਿੱਸਾ ਲੈ ਚੁੱਕੇ ਸਨ ਅਤੇ ਤੰਦਰੁਸਤੀ ਦੇ ਮਾਲਕ ਸਨ। ਹੁਣ ਤੁਸੀਂ ਇਹ ਦੇਖੋ ਜੀ, 114 ਸਾਲਾਂ ਦੀ ਏਜ ਦੇ ਵਿੱਚ ਬੰਦਾ ਵਧੀਆ ਤੰਦਰੁਸਤ ਸੈਰ ਵਗੈਰਾ ਕਰਨ ਲਈ ਜਾ ਰਿਹਾ, ਪਤਾ ਨਹੀਂ ਉਹਨੇ ਹੁਣ ਕਿੰਨੀ ਕੁ ਉਮਰ ਹੋਰ ਜਿਉਣੀ ਸੀ, ਇੱਕ ਰਿਕਾਰਡ ਬਣਾ ਕੇ ਜਾਣਾ ਸੀ, ਜਿਸ ਨੂੰ ਜਲੰਧਰ ਦੇ ਇੱਕ ਪਿੰਡ ਬਿਆਸ ਵਿਖੇ ਇੱਕ ਕਾਰ ਚਾਲਕ ਨੇ ਟੱਕਰ ਮਾਰਤੀ। ਉਸ ਦੀ ਜਿਹੜੀ ਮੌਤ ਆ ਹੋ ਚੁੱਕੀ ਹੈ, ਜੋ ਕਿ ਬਹੁਤ ਹੀ ਮੰਦਭਾਗੀ ਘਟਨਾ ਸੀਗੀ। ਤੇ ਬਾਬਾ ਫੌਜਾ ਸਿੰਘ ਜੀ ਇਸ ਦੁਨੀਆ ਤੋਂ ਚਲੇ ਜਾ ਚੁੱਕੇ ਨੇ, ਹਨਾ। ਕਰਤਾਰ ਦਿੱਲੀ, ਗੁੱਡ ਈਵਨਿੰਗ, ਗੁੱਡ ਈਵਨਿੰਗ ਜੀ। ਤੇ ਅੱਜ ਦਾ ਲਾਈਵ ਆ ਜਿਹੜਾ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਆਪਣੇ ਵਿਚਾਰ ਜਿਹੜੇ ਹੈਗੇ ਨੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਕੇ ਜਾਣੇ ਤੇ ਲਾਈਵ ਨਾਲ ਜੁੜਨ ਵਾਸਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।